ਮੈਂ ਮਜ਼੍ਹਬੀ ਸਿੱਖਾਂ ਦਾ ਮੁੰਡਾ ਹੋ ਕੇ ਬਾਈ ਯਾਰ ਉਹਦੇ ਨਾਲ ਬਹਿਣਾ ਯਾਰ, ਤੀਹ ਲੱਖ ਰੁਪਏ ਦਾ ਲੋਕਾਂ ਦਾ ਮੈਂ ਮਨਵਾਤਾ ਹੋਈ ਯਾਰ, ਫਿਰ ਮੈਂ ਹੀ ਮੈਂ ਹੀ ਲੈ ਲੈਂਦੇ ਤੂੰ ਤਾਂ ਪੈਸੇ।
ਤੁਸੀਂ ਮਜਬੀ ਸਿੰਘ ਹੋ, ਰੰਗਰੇਟਾ ਵੀ ਮਜਬੀ ਸਿੰਘ ਹੈ ਤੇ ਰੰਗਰੇਟਾ ਇੰਨਾ ਖਿਲਾਫ ਬੋਲਿਆ ਬਹੁਤ ਜ਼ਿਆਦਾ, ਕੀ ਕਹੋਗੇ ਉਹਦੇ ਬਾਰੇ?
ਉਹ ਪਿਓਰ ਨਹੀਂ ਹੈਗਾ ਜੀ। ਜਿਹੜਾ ਪਿਓਰ ਮਜ਼੍ਹਬੀ ਆ ਉਹ ਆਪਦੇ ਤੇ ਝੱਲੂ ਲਵੇ ਖੜ ਕੇ ਕਟਾਉਂਦਾ ਨਹੀਂ ਬਾਈ। ਇਤਿਹਾਸ ਚੱਕ ਕੇ ਦੇਖ ਲਓ, ਬਾਬਾ ਦੀਪ ਸਿੰਘ ਦੇਖ ਲਓ, ਬਾਬਾ ਆਪਣਾ ਆਪਣਾ ਕੀ ਸੀਗਾ ਜੇ ਸੀਸ ਲੈ ਕੇ ਆਏ ਸੀਗੇ ਆਪਣੇ ਉਹ ਦੀਪ ਸਿੰਘ। ਹਾਂ, ਦੀਪ ਸਿੰਘ ਜੀ ਤੁਹਾਡੇ ਸਾਹਮਣੇ ਆ। ਜਿਹੜਾ ਅਸਲੀ ਮਜ਼੍ਹਬੀ ਸਿੱਖ ਆ, ਪਹਿਲਾਂ ਤਾਂ ਉਹਦਾ ਘਰ ਚੜ੍ਹਦੇ ਵਾਲੇ ਪਾਸੇ ਹੋਊ, ਸੌ ਦੇ ਵਿੱਚੋਂ ਅੱਸੀ ਪਰਸੈਂਟ ਜਿੱਥੇ ਮਰਜ਼ੀ ਘਰਾਂ 'ਚ ਦੇਖ ਲਿਓ, ਉਹ ਚੜ੍ਹਦੀ ਕਲਾ 'ਚ ਹੀ ਰਹਿੰਦਾ ਮਜ਼੍ਹਬੀ ਸਿੰਘ ਆ ਜਿਹੜਾ। ਪਰ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ, ਮੇਰੇ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ ਜੱਟ ਨਾਲ ਮਜ਼੍ਹਬੀ ਜ਼ਰੂਰ ਹੁੰਦਾ, ਇਹ ਰੱਬ ਦਾ ਲਾਇਆ ਹੋਇਆ।
ਕੀ ਕਹੋਗੇ ਅੱਜ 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 ਜਿਹੜਾ ਪੰਡਾਲ ਆ ਤੁਹਾਡਾ ਛੋਟਾ ਰਹਿ ਗਿਆ, ਤੁਸੀਂ ਅ, ਇੰਨਾ ਕਿ ਸੋਚਿਆ ਵੀ ਪ੍ਰਬੰਧ ਵੀ ਇੰਨੇ ਕੀ ਇਕੱਠ ਹੋਊਗਾ?
ਅਸੀਂ ਤਾਂ ਬੜਾ ਘੱਟ ਕਰਿਆ ਸੀਗਾ, ਪਰ ਸਾਨੂੰ ਲੋਕਾਂ ਦੇ ਜਿਹੜੇ ਹਿਸਾਬ ਨਾਲ ਫੋਨ ਆ ਰਹੇ ਸੀ, ਉਮੀਦ ਹੈਗੀ ਸੀ ਅੰਦਰੋਂ, ਉਮੀਦ ਤਾਂ ਸਾਨੂੰ ਬਹਾਨਾ ਲਿਆਉਣ ਦੀ ਵੀ ਸੀ, ਉਮੀਦ ਸਾਨੂੰ ਬਹਾਨਾ ਲਿਆਉਣ ਦੀ ਵੀ ਸੀ, ਪਰ ਸਾਨੂੰ ਆਏ ਤੀ ਵੀ ਕਿਤੇ ਆਪਣੀ ਰੈਲੀ ਆ ਜਿਹੜੀ, ਸਾਥੋਂ ਇੱਕ ਸਭ ਤੋਂ ਵੱਡਾ ਡਰ ਇਹ ਸੀ ਵੀ ਸਾਥੋਂ ਕੱਟ ਸਾਹਮਣਾ ਨਹੀਂ, ਅਸੀਂ ਜਿਹੜਾ ਇਹਨਾਂ ਦੇ ਪਿੰਡ ਦੇ ਵਿੱਚ ਲਿਆ ਕੇ ਅਸੀਂ ਜੁਨੀਅਰਾਂ ਦੇ ਝੋਲੀ 'ਚ ਪਾਇਆ, ਸਾਡੀ ਟੈਨਸ਼ਨ ਬਹੁਤ ਘੱਟ ਗਈ ਹੁਣ।